ਬਿਜਲੀ ਬੋਰਡ ਨੂੰ ਪ੍ਰਾਈਵੇਟ ਨਹੀਂ ਹੋਣ ਦੇਵਾਂਗੇ। ਮੁਲਾਜ਼ਮਾਂ ਦੁਕਾਨਦਾਰਾਂ ਨੂੰ ਉਜਾੜਨ ਵਾਲੀਆਂ ਸਰਕਾਰਾਂ ਮੁਰਦਾਬਾਦ, ਘਟੀਆ ਰਾਜ। ਬਿਜਲੀ ਬੋਰਡ ਨੂੰ ਨਿੱਜੀ ਹੱਥਾਂ 'ਚ ਦੇਣਾ ਬੰਦ ਕਰੋ, ਬੰਦ ਕਰੋ, ਬੰਦ ਕਰੋ। ਬਿਜਲੀ ਬੋਰਡ ਨੂੰ ਨਿੱਜੀ ਹੱਥਾਂ 'ਚ ਦੇਣਾ ਬੰਦ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ ਦੇਸ਼ ਦੁਨੀਆ ਤੇ ਮੈਂ ਹਾਂ ਤੀਰਥ ਸਿੰਘ ਸਨੀਰ। ਅਸੀਂ ਖੜੇ ਆ ਜੀਰਾ ਦੇ ਵਿੱਚ ਅੱਜ ਕਿਸਾਨ ਜਥੇਬੰਦੀਆਂ ਵੱਲੋਂ ਜਿਹੜਾ ਇੱਕ ਬਿਜਲੀ ਘਰ ਅੱਗੇ ਧਰਨਾ ਲਾਇਆ। ਗੱਲਬਾਤ ਕਰਾਂਗੇ ਕਿਸਾਨ ਜਥੇਬੰਦੀਆਂ ਦੇ ਨਾਲ, ਕਿਉਂ ਧਰਨਾ ਲਾਇਆ, ਕੀ ਗੱਲ ਆ।
ਰਣਪਾਲ ਸਿੰਘ, ਮੀਤ ਪ੍ਰਧਾਨ, ਭਾਰਤੀ ਕਿਸਾਨ ਯੂਨੀਅਨ ਲੱਖੋਵਾਲ, ਮੈਂ ਪੰਜਾਬ ਦਾ ਅਹੁਦੇਦਾਰ ਹਾਂ ਜੀ। ਅੱਜ ਐਸਕੇਐਮ ਦੇ ਸੱਦੇ ਦੇ ਉੱਤੇ ਜਿਹੜੀਆਂ ਸਾਡੇ ਜਥੇਬੰਦੀਆਂ ਦੇ ਨਾਲ ਹੋਰ ਵੀ ਜਥੇਬੰਦੀਆਂ ਆਈਆਂ, ਇਸ ਦੇ ਬਹੁਤ ਧੰਨਵਾਦੀ ਜਿਨ੍ਹਾਂ ਨੂੰ ਸਰਦਾਰ ਦਿਲਬਾਗ ਸਿੰਘ ਆਪਦੇ ਨਾਲ ਆਦਮੀ ਲੈ ਕੇ ਆਏ ਆ। ਇਹ ਅੱਜ ਅਸੀਂ ਇਹ ਜਿਹੜਾ ਇਹਨਾਂ ਨੇ ਬਿਜਲੀ ਬਿੱਲ 2025 ਤਿਆਰ ਕੀਤਾ ਸੀ, ਉਹਦਾ ਵਿਰੋਧ ਕਰਨ ਵਾਸਤੇ ਆਏ ਤੇ ਉਹਦੀਆਂ ਕਾਪੀਆਂ ਸਾੜਨ ਵਾਸਤੇ ਆਏ ਆ। ਜਦੋਂ 2025 ਦੇ ਵਿੱਚ ਅਸੀਂ ਦਿੱਲੀ ਗਏ ਸੀਗੇ, ਜਿਹੜੇ ਤਿੰਨ ਖੇਤੀ ਕਾਨੂੰਨ ਸੀਗੇ ਉਹਨਾਂ ਨੂੰ ਰੱਦ ਕਰਵਾ ਕੇ ਆਏ ਸੀ। ਇਸੇ ਤਰ੍ਹਾਂ ਹੀ ਅਸੀਂ ਜਿਹੜੀ ਬਹੁਤ ਵਧੀਆ ਢੰਗ ਨਾਲ ਚੱਲੇ ਆ ਤੇ ਅਸੀਂ ਇਹਨੂੰ ਜਿੰਨੀ ਦੇਰ ਇਹ ਬਿੱਲ ਸਰਕਾਰ ਵਾਪਸ ਨਹੀਂ ਲੈਂਦੀ, ਉਨੀ ਦੇਰ ਅਸੀਂ ਆਪਦੇ ਧਰਨੇ ਮੁਜ਼ਾਹਰੇ ਜਾਰੀ ਰੱਖਾਂਗੇ। ਸਾਨੂੰ ਜੋ ਵੀ ਕਰਨਾ ਪਿਆ ਕਰਾਂਗੇ।
ਵਾਹਿਗੁਰੂ ਜੀ ਕਾ ਦੇ ਪ੍ਰਧਾਨ, ਭਾਰਤੀ ਕਿਸਾਨ ਯੂਨੀਅਨ ਕਾਦੀਆਂ ਜੀਰਾ ਬਲਾਕ। ਇਹ ਧਰਨਾ ਜੋ ਅੱਜ ਅਸੀਂ ਲਾਇਆ ਜੀ, ਇਹ ਮੋਰਚੇ ਦੀ ਕਾਲ ਤੇ ਜੋ ਕਾਪੀਆਂ ਸਾੜਨ ਦੀ ਸਾਡੀ ਡਿਊਟੀ ਲੱਗੀ ਆ ਬਿਜਲੀ ਘਰ ਮੂਹਰੇ, ਉਹ ਅਸੀਂ ਅੱਜ ਕਾਪੀਆਂ ਸਾੜਾਂਗੇ। ਅਸੀਂ ਡਟ ਕੇ ਵਿਰੋਧ ਕਰਦੇ ਪੰਜਾਬ ਸਰਕਾਰ ਦਾ, ਸੈਂਟਰ ਸਰਕਾਰ ਦਾ। ਇਹ ਅਸੀਂ ਕੋਈ ਲਾਗੂ ਨਹੀਂ ਹੋਣ ਦੇਵਾਂਗੇ। ਜੋ ਸਾਨੂੰ ਮੋਰਚਾ ਜਿਵੇਂ ਜਿਵੇਂ ਕਾਲ ਦੇਊਗਾ, ਅਸੀਂ ਵੱਧ ਤੋਂ ਵੱਧ ਇਕੱਠ ਕਰਕੇ ਅਸੀਂ ਡਟ ਕੇ ਵਿਰੋਧ ਕਰਾਂਗੇ। ਵਾਹਿਗੁਰੂ ਜੀ ਕਾ ਖਾਲਸਾ।
ਦਿਲਬਾਗ ਸਿੰਘ ਜੀਰਾ, ਕ੍ਰਾਂਤੀਕਾਰੀ ਪੇਂਡੂ ਮਜ਼ਦੂਰ ਯੂਨੀਅਨ ਦਾ ਮੀਤ ਪ੍ਰਧਾਨ। ਸੰਯੁਕਤ ਮੋਰਚੇ ਦੀ ਅੱਜ ਦੀ ਕਾਲ ਸੀ ਕਿ ਜਿਹੜਾ ਹੈਗਾ ਬਿਜਲੀ ਘਰਾਂ ਦੇ ਸਾਹਮਣੇ ਧਰਨਾ ਦੇਣਾ, ਤੇ ਸੰਯੁਕਤ ਮੋਰਚੇ ਨੇ ਸਾਡੇ ਮਜ਼ਦੂਰ ਜਥੇਬੰਦੀਆਂ ਦੇ ਸਾਂਝੇ ਮੋਰਚੇ ਨੂੰ ਚਿੱਠੀ ਕੱਢੀ ਸੀ। ਅੱਜ ਅਸੀਂ ਸੰਯੁਕਤ ਮੋਰਚੇ ਦੇ ਸੱਦੇ ਤੇ ਹਮਾਇਤ ਕਰਨ ਵਾਸਤੇ ਕ੍ਰਾਂਤੀਕਾਰੀ ਪੇਂਡੂ ਮਜ਼ਦੂਰ ਯੂਨੀਅਨ ਵੱਲੋਂ ਪਹੁੰਚੇ ਹਾਂ ਤੇ ਅਸੀਂ ਚਾਹੁੰਦੇ ਹਾਂ ਕਿ ਜਿਹੜਾ ਬਿਜਲੀ ਬੋਰਡ ਪ੍ਰਾਈਵੇਟ ਕਰਨ ਜਾ ਰਹੀ ਆ ਸਰਕਾਰ, ਉਹਦਾ ਵਿਰੋਧ ਕਰਾਂਗੇ, ਸੰਘਰਸ਼ ਕਰਾਂਗੇ। ਕਦੇ ਵੀ ਬਿਜਲੀ ਬੋਰਡ ਨੂੰ ਟੁੱਟਣ ਨਹੀਂ ਦੇਵਾਂਗੇ, ਕਿਉਂਕਿ ਬਹੁਤ ਲੰਬੇ ਸਮੇਂ ਤੋਂ 2001 ਤੋਂ ਲੜਦੇ ਆ ਰਹੇ ਹਾਂ ਕਿ ਬਿਜਲੀ ਬੋਰਡ ਟੁੱਟਣ ਨਹੀਂ ਦੇਣਾ, ਕਿਉਂਕਿ ਜਦੋਂ ਚਿੱਪਾਂ ਵਾਲੇ ਮੀਟਰ ਲੱਗ ਗਏ ਤੇ ਚਿੱਪਾਂ ਵਾਲੇ ਮੀਟਰਾਂ ਨਾਲ ਸਾਡੇ ਮਜ਼ਦੂਰਾਂ ਦੇ ਘਰਾਂ ਦੇ ਵਿੱਚੋਂ ਲਾਈਟ ਚਲ ਜਾਣੀ ਆ, ਬੁਝ ਜਾਣੀ ਆ, ਛੋਟੇ ਮੁਲਾਜ਼ਮਾਂ ਦੇ, ਛੋਟੇ ਦੁਕਾਨਦਾਰਾਂ ਦੇ, ਛੋਟੇ ਕਿਸਾਨਾਂ ਦੇ ਘਰਾਂ ਚੋਂ ਲਾਈਟ ਬੁਝਣੀ ਆ। ਇਸ ਕਰਕੇ ਅਸੀਂ ਇਸ ਸਿਸਟਮ ਦਾ ਵਿਰੋਧ ਕਰਦੇ ਹਾਂ। ਸੈਂਟਰ ਤੇ ਪੰਜਾਬ ਸਰਕਾਰ ਆਪਦਾ ਇਹ ਫੈਸਲਾ ਵਾਪਸ ਲਵੇ, ਕਿਉਂਕਿ ਜਿਹੜਾ ਬਿਜਲੀ ਬੋਰਡ ਆ, ਇਹ ਇੱਕ ਸੂਬੇ ਦੀ ਰੀੜ੍ਹ ਦੀ ਹੱਡੀ ਆ ਤੇ ਸਾਡਾ ਸੂਬਾ ਖੇਤੀ ਪ੍ਰਧਾਨ ਸੂਬਾ, ਜਦੋਂ ਕਰ ਲਾਈਟ ਨਹੀਂ ਹੋਊਗੀ, ਇਹ ਸੂਬਾ ਚੱਲ ਨਹੀਂ ਸਕੂਗਾ। ਸਾਡੇ ਸੂਬੇ ਨੂੰ ਖਤਮ ਕਰਨ ਦੀਆਂ ਨੀਤੀਆਂ ਵਾ ਤੇ ਸੈਂਟਰ ਤੇ ਪੰਜਾਬ ਸਰਕਾਰ ਦੀ ਅਸੀਂ ਨਿੰਦਿਆ ਕਰਦੇ ਹਾਂ, ਨਿਖੇਧੀ ਕਰਦੇ ਹਾਂ। ਇਸ ਫੈਸਲੇ ਨੂੰ ਵਾਪਸ ਲਵੇ ਤੇ ਕਦੇ ਵੀ ਪੰਜਾਬ ਦੇ ਲੋਕ ਤੇ ਕ੍ਰਾਂਤੀਕਾਰੀ ਪੇਂਡੂ ਮਜ਼ਦੂਰ ਯੂਨੀਅਨ ਇਸ ਬਿਜਲੀ ਬੋਰਡ ਨੂੰ ਪ੍ਰਾਈਵੇਟ ਨਹੀਂ ਹੋਣ ਦਊਗੀ। ਅਸੀਂ ਸੰਘਰਸ਼ ਕਰਾਂਗੇ ਤੇ ਜਿੱਤ ਤੱਕ ਲੜਾਂਗੇ।